ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, taji naukari ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਅੱਜ ਦੀ ਅਪਡੇਟ ਆਂਗਣਵਾੜੀ ਵਿੱਚ ਕੁਝ ਨਵੀਆਂ ਵੈਕੰਸੀਆਂ ਜਾਰੀ ਹੋਈਆਂ ਨੇ। ਇਹ ਪੋਸਟਾਂ anganwadi teacher, anganwadi helper, anganwadi worker ਅਤੇ ਸੁਪਰਵਾਈਜ਼ਰ ਦੀਆਂ ਨਿਕਲੀਆਂ ਹੋਈਆਂ ਨੇ। ਕਿਹੜੀ ਸਟੇਟ ਵਿੱਚ ਨਿਕਲੀਆਂ ਨੇ, ਕਿੰਨੀਆਂ ਪੋਸਟਾਂ ਨੇ, ਕਿਵੇਂ ਅਪਲਾਈ ਕਰਨਾ ਹੋਵੇਗਾ ਅਤੇ ਲਾਸਟ ਡੇਟ ਕੀ ਹੈ, ਸਾਰੀ ਜਾਣਕਾਰੀ ਸ਼ੇਅਰ ਕਰਦੀ ਹਾਂ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਂਗਣਵਾੜੀ ਰਿਲੇਟਿਵ ਜਿੰਨੀਆਂ ਵੀ ਅਪਡੇਟ ਆਉਣ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲਦੀਆਂ ਨੇ। ਅਤੇ ਤੁਸੀਂ ਈਟੀਟੀ ਪਾਸ ਹੋ ਜਾਂ ਐਨਟੀਟੀ ਪਾਸ ਹੋ ਤਾਂ ਤੁਹਾਡੇ ਲਈ ਵੀ ਬਹੁਤ ਵਧੀਆ ਅਪਡੇਟ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ। ਤਾਂ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਵੈਬਸਾਈਟ ਉੱਪਰ। ਇਹ website Jammu and Kashmir Development of Integrated Child Development Service ਵੱਲੋਂ ਜਾਰੀ ਕੀਤੀ ਗਈ ਹੈ ਔਰ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ, ਆਂਗਣਵਾੜੀ ਸੁਪਰਵਾਈਜ਼ਰ, ਵਰਕਰ, ਟੀਚਰ ਅਤੇ ਹੈਲਪਰ ਦੀਆਂ ਜੋ ਵੈਕੰਸੀਆਂ ਨਿਕਲੀਆਂ ਨੇ, ਟੋਟਲ ਸਤਾਰਾਂ ਸੌ ਇਕਿਆਸੀ ਪੋਸਟਾਂ ਜਾਰੀ ਹੋ ਚੁੱਕੀਆਂ ਨੇ, ਜਿਸ ਨੂੰ ਅਲੱਗ-ਅਲੱਗ ਡਿਪਾਰਟਮੈਂਟ ਵਾਈਜ਼ ਵੰਡਿਆ ਗਿਆ ਹੈ। ਸਭ ਤੋਂ ਪਹਿਲਾਂ ਸੁਪਰਵਾਈਜ਼ਰ ਦੇ ਵਿੱਚ ਦੋ ਸੌ ਇੱਕ ਪੋਸਟ ਨਿਕਲੀ ਹੋਈ ਹੈ, ਜਿਸ ਦਾ ਆਲਰੇਡੀ ਅਪਲਾਈ ਹੋਣਾ ਸਟਾਰਟ ਹੋ ਚੁੱਕਿਆ ਹੈਗਾ। ਅਗਰ ਤੁਸੀਂ ਸੁਪਰਵਾਈਜ਼ਰ ਦੀ ਵੈਕੰਸੀ ਨੂੰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਆਪਾਂ ਚੈਨਲ ਤੇ ਆਲਰੇਡੀ ਵੀਡੀਓ ਬਣਾ ਕੇ ਅਪਲੋਡ ਕੀਤੀ ਹੈ, ਤੁਸੀਂ ਉਸ ਵੀਡੀਓ ਨੂੰ ਦੇਖ ਕੇ ਆਪਣੀਆਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਬਾਕੀ ਡਿਪਾਰਟਮੈਂਟ 'ਚ ਕਿੰਨੀਆਂ ਪੋਸਟਾਂ ਨਿਕਲੀਆਂ ਨੇ ਔਰ ਇਹਨਾਂ ਦੀ ਸੈਲਰੀ ਕਿੱਥੋਂ ਤੱਕ ਜਾਏਗੀ। ਸਭ ਤੋਂ ਪਹਿਲਾਂ ਸੈਲਰੀ ਜਿਹੜੀ ਕਿ ਲਗਭਗ ਅੱਠ ਹਜ਼ਾਰ ਤੋਂ ਛੱਤੀ ਹਜ਼ਾਰ ਪਰ ਮੰਥ ਰਹੇਗੀ ਅਤੇ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ W W W dot J K I C S D dot com, ਜਿਸ 'ਤੇ ਤੁਸੀਂ ਆਪਣੀਆਂ ਵੈਕੰਸੀਆਂ ਦੀ ਅਪਡੇਟ ਲੈ ਸਕਦੇ ਹੋ ਅਤੇ ਇਹਨਾਂ ਵੈਕੰਸੀਆਂ ਨੂੰ ਅਪਲਾਈ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਇਹਨਾਂ ਵੈਕੰਸੀਆਂ ਦੇ ਲਈ ਜ਼ਰੂਰੀ ਡਾਕੂਮੈਂਟ ਕਿਹੜੇ-ਕਿਹੜੇ ਹੁੰਦੇ ਆ। ਸਭ ਤੋਂ ਪਹਿਲਾਂ ਅਗਰ ਤੁਸੀਂ ਹੈਲਪਰ ਦੀ ਪੋਸਟ ਲਈ ਅਪਲਾਈ ਕਰਨਾ ਹੈਗਾ, ਤੁਹਾਡੇ ਕੋਲ ਦਸਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈਗਾ। ਅਗਰ ਤੁਸੀਂ ਟੀਚਰ ਦੀ ਪੋਸਟ ਦੇ ਲਈ ਅਪਲਾਈ ਕਰਨਾ ਤਾਂ ਤੁਹਾਡੀ ਗ੍ਰੈਜੂਏਸ਼ਨ ਪਾਸ ਹੋਣੀ ਚਾਹੀਦੀ ਹੈ। ਅਗਰ ਤੁਸੀਂ ਸੁਪਰਵਾਈਜ਼ਰ ਦੀ ਵੈਕੰਸੀ ਲਈ ਅਪਲਾਈ ਕਰਨਾ ਹੈ ਤਾਂ ਤੁਹਾਡੀ ਪਲੱਸ ਟੂ ਪਾਸ ਹੋਣੀ ਲਾਜ਼ਮੀ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਆਧਾਰ ਕਾਰਡ, ਰੈਜ਼ੀਡੈਂਟ ਪ੍ਰੂਫ ਔਰ ਆਇਡੈਂਟੀ ਕਾਰਡ ਦੇ ਵਿੱਚ ਤੁਸੀਂ ਇੱਕ ਆਈਡੀ ਪ੍ਰੂਫ ਕੋਈ ਵੀ ਵਰਤ ਸਕਦੇ ਹੋ, ਜਿਵੇਂ ਕਿ ਤੁਹਾਡਾ ਵੋਟਰ ਕਾਰਡ, ਤੁਹਾਡਾ ਪੈਨ ਕਾਰਡ ਜਾਂ ਕੋਈ ਹੋਰ ਆਇਡੈਂਟੀ ਪ੍ਰੂਫ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਡੇ ਕੋਲ ਸੈਲਫ ਅਟੈਸਟਡ ਚਾਰ ਫੋਟੋਆਂ ਹੋਣੀਆਂ ਚਾਹੀਦੀਆਂ, ਜਿਹੜੀਆਂ ਕਿ ਤੁਹਾਡੇ ਆਫਲਾਈਨ ਫਾਰਮ ਭਰਨ ਦੇ ਵਿੱਚ ਕੰਮ ਆਉਣਗੀਆਂ। ਇਸ ਤੋਂ ਬਾਅਦ ਆਂਗਣਵਾੜੀ ਵਰਕਰ, ਹੈਲਪਰ ਅਤੇ ਸੁਪਰਵਾਈਜ਼ਰ ਦੀ ਏਜ ਲਿਮਟ ਕੀ ਹੁੰਦੀ ਹੈ ਤਾਂ ਅਠਾਰਾਂ ਤੋਂ ਚਾਲੀ ਸਾਲ ਦੇ ਸਟੂਡੈਂਟਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ ਅਲੱਗ-ਅਲੱਗ ਕੈਟਾਗਰੀ ਨੂੰ ਏਜ ਰਿਲੈਕਸੇਸ਼ਨ ਦਿੱਤੀ ਜਾਂਦੀ ਹੈ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕੋਈ ਵੀ ਐਪਲੀਕੇਸ਼ਨ ਫੀਸ ਨਹੀਂ ਰੱਖੀ ਗਈ, ਜਿਸ ਦੇ ਅਕੋਰਡਿੰਗ ਤੁਸੀਂ ਅਪਲਾਈ ਕਰਨਾ ਹੋਵੇਗਾ।
ਸਭ ਤੋਂ ਪਹਿਲਾਂ ਆਂਗਣਵਾੜੀ ਸੁਪਰਵਾਈਜ਼ਰ ਲਗਭਗ ਪੱਚੀ ਹਜ਼ਾਰ ਪਲੱਸ ਸੈਲਰੀ ਰਹਿੰਦੀ ਹੈ, ਟੀਚਰ ਦੀ ਦਸ ਹਜ਼ਾਰ ਪਲੱਸ ਸੈਲਰੀ ਰਹਿੰਦੀ ਹੈ ਅਤੇ ਵਰਕਰ ਹੈਲਪਰ ਦੀ ਅੱਠ ਹਜ਼ਾਰ ਪਲੱਸ ਸੈਲਰੀ ਰਹਿੰਦੀ ਹੈ। ਅਗਰ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਹੈਗਾ, ਇਹਨਾਂ ਦਾ ਅਫੀਸ਼ੀਅਲ ਲਿੰਕ ਤੁਹਾਨੂੰ ਆਪਾਂ ਟੈਲੀਗ੍ਰਾਮ ਚੈਨਲ ਉੱਪਰ ਸ਼ੇਅਰ ਕਰ ਦਾਂਗੇ, ਜਿਸ ਤੇ ਤੁਸੀਂ ਕਲਿੱਕ ਕਰਕੇ ਅਫੀਸ਼ੀਅਲ ਵੈਬਸਾਈਟ ਤੇ ਪਹੁੰਚ ਜਾਓਗੇ ਅਤੇ ਉੱਥੇ ਤੁਸੀਂ ਆਪਣੀਆਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਇਸ ਤੋਂ ਇਲਾਵਾ ਹੋਰ ਜੋ ਵੀ ਅਪਡੇਟ ਆਉਂਦਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਔਰ ਅਗਰ ਤੁਸੀਂ ਪੋਸਟਾਂ ਨੂੰ ਅਪਲਾਈ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ WhatsApp number ਤੇ ਮੈਸੇਜ ਕਰਕੇ ਆਪਣੀਆਂ ਵੈਕੈਂਸੀਆਂ ਲਈ ਅਪਲਾਈ ਕਰਵਾ ਸਕਦੇ ਹੋ। ਹੋਰ ਨਵੇਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।